84 ਸਿੱਖ ਦੰਗੇ ਦੇ ਮਾਮਲੇ ਦੇ ਵਿੱਚ ਸੱਜਣ ਸਿੰਘ ਨੂੰ ਜਿਹੜਾ ਉਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਰਵਨੀਤ ਸਿੰਘ ਬਿੱਟੂ ਨੇ ਬਿਆਨ ਦਿੱਤਾ ਕਿ ਸੱਜਣ ਸਿੰਘ ਐਸੇ ਲੋਕਾਂ ਵਾਸਤੇ ਜਿਹੜਾ ਫਾਂਸੀ ਦੀ ਸਜ਼ਾ ਵੀ ਘੱਟ ਹੈ, ਇਹਨਾਂ ਨੂੰ ਜਿਹੜਾ ਆ ਉਮਰ ਕੈਦ ਹੋਣੀ ਚਾਹੀਦੀ ਹੈ ਤਾਂ ਜੋ ਕਿ ਸਾਰੀ ਉਮਰ ਇਹ ਜੇਲ੍ਹਾਂ ਦੇ ਵਿੱਚ ਰਹਿਣ ਤੇ ਰੋਜ਼ ਦੀ ਰੋਜ਼ ਮਰਨ।
कुमार दोषी करार दे दिया गया है 1984 मामले में, किस तरीके से देख रहे हैं आप?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿੱਖ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਕਿਤੇ ਨਾ ਕਿਤੇ ਮੱਲਮ ਲੱਗੀ। ਬਹੁਤ ਤਕਲੀਫ 'ਚ ਉਹ ਪਰਿਵਾਰ, ਉਹ ਬਹੁਤ ਦੁਖੀ ਪਰਿਵਾਰ ਪਿਛਲੇ ਇੰਨੇ ਸਾਲਾਂ ਦੇ, ਇੱਕ ਤਾਂ ਸਾਰਾ ਕੁਝ ਗਵਾ ਲਿਆ। ਇਹ ਜਿਹੜਾ ਕੇਸ ਸੀ, ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸੱਜਣ ਕੁਮਾਰ ਨੇ ਤੇ ਇਹਦੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ, ਮਾਰ ਦਿੱਤਾ ਗਿਆ। ਉਦੋਂ ਬਾਅਦ Congress ਸਰਕਾਰ, ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ, ਦੁੱਖ ਹੋਰ ਕਿਉਂ ਹੁੰਦਾ ਹੈ, ਕਿਉਂਕਿ Congress ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ। ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟ੍ਰਾਇਲ ਸ਼ੁਰੂ ਹੋਏ। ਹੋਰਾਂ ਨੂੰ ਮੈਂ ਜਾਣਦਾ ਨਹੀਂ, ਉਹਨਾਂ ਦਾ ਵੀ ਧੰਨਵਾਦ, ਪਰ ਜਿੰਨਾ ਫੂਲਕਾ ਸਾਹਿਬ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇਹ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਵਿਸ਼ਵਾਸ ਨੂੰ ਉਹਨਾਂ ਨੇ ਦੁਬਾਰਾ ਜਿਉਂਦਾ ਰੱਖਣ ਲਈ, ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ SIT ਬਣਾ ਕੇ ਹਰ ਕੇਸ ਦੀ ਦੁਬਾਰਾ ਫਾਈਂਡਿੰਗ ਕਰਕੇ ਕੋਰਟ 'ਚ ਲਿਆਂਦਾ ਤੇ ਸਬੂਤਾਂ ਸਮੇਤ ਅੱਜ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ। ਹਜੇ ਬਹੁਤ ਵੱਡੇ ਦਰਦ ਨੇ, ਇਹ ਇੱਕ ਮੱਲਮ ਲੱਗਣੀ ਸ਼ੁਰੂ ਹੋਈ ਆ। ਤੁਸੀਂ ਇਹ ਦੇਖੋਗੇ ਅੱਜ ਇਹ ਇੱਕ ਬੰਦਾ ਨਹੀਂ, ਹੋਰ ਬਹੁਤ ਕੇਸ ਨੇ ਜਿਹਨਾਂ ਦਾ ਟ੍ਰਾਇਲ ਚੱਲ ਰਿਹਾ ਤੇ ਉਹ ਕੇਸ ਆਉਣ ਵਾਲੇ ਦਿਨਾਂ 'ਚ ਸੱਜਣ ਕੁਮਾਰ, ਟਾਈਟਲਰ, ਕਮਲਨਾਥ, ਹੋਰ ਥੱਲੇ ਜਿਹੜੇ ਬੜੇ ਵੱਡੇ ਇਹਨਾਂ ਦੇ ਗੈਂਗ ਨੇ ਗਾਂਧੀ ਫੈਮਿਲੀ ਦੇ, ਉਹਨਾਂ ਨੂੰ ਸਜ਼ਾ ਮਿਲਣੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ। ਤੇ ਸਾਰੇ ਸਿੱਖਾਂ ਦਾ ਦਰਦ ਆ ਜਿਹੜਾ ਉਹ ਪ੍ਰਧਾਨ ਮੰਤਰੀ ਜੀ ਨੇ ਅੱਜ ਉਸ ਦਰਦ ਨੂੰ ਵੰਡ ਕੇ ਦਿਖਾਇਆ, ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਦੇਖੋ ਜੇ ਇਹੀ ਫੈਸਲੇ ਸਿੱਖਾਂ ਦੇ ਹੱਕ 'ਚ ਦੋਸ਼ੀਆਂ ਦੇ ਉਲਟ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਆਏ ਹੁੰਦੇ ਤੇ ਕੀ ਕਹਿਣਾ ਸੀ? ਇਹ ਪੋਲੀਟੀਕਲ ਆ ਜੀ, ਇਹ ਸਿੱਖਾਂ ਦੀਆਂ ਵੋਟਾਂ ਲੈਣ ਲਈ ਹੈ। ਨਹੀਂ, ਇਹ ਫੈਸਲੇ ਸਰਕਾਰ ਬਣਨ ਤੋਂ ਬਾਅਦ ਆਏ, ਜਦੋਂ bjp ਦੀ ਸਰਕਾਰ ਬਣ ਚੁੱਕੀ ਆ ਦਿੱਲੀ 'ਚ, ਉਦੋਂ ਇਹ ਫੈਸਲੇ ਆਏ ਵੀ ਇਹ ਕੋਈ ਵੀ ਕਿਸੇ ਚੀਜ਼ ਦਾ ਸਿਆਸਤ ਨਾਲ ਸੰਬੰਧਿਤ ਨਹੀਂ, ਵੋਟਾਂ ਦੇ ਨਾਲ ਸੰਬੰਧ ਨਹੀਂ। ਤੇ ਮੈਂ ਫੇਰ ਇੱਕ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ, ਸਾਡੇ ਫੂਲਕਾ ਜੀ ਦਾ, ਕੋਰਟਸ ਦੇ ਜੱਜ ਸਾਹਿਬਾਨਾਂ ਦਾ। ਪਰ ਬਹੁਤ ਦੁੱਖ ਹੋਇਆ ਜਿਹੜੇ 25,000 ਪਰਿਵਾਰ ਨੇ ਨਾ, ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਜਾਲਿਆ ਗਿਆ, ਮਰੇ ਜਿੰਨੇ ਮਰਜ਼ੀ ਹੋਣ, ਪਰ ਇੱਕ ਘਰ 'ਚ ਜੇ ਇੱਕ ਮਰਿਆ ਨਾ ਤੇ ਬਾਕੀ ਉਹਦੇ ਵਾਈਫ, ਉਹਦੇ ਬੱਚੇ, ਉਹਦੇ ਉਹ ਵੀ ਮਰ ਗਏ। ਨਾ ਉਹਨਾਂ ਨੂੰ ਪੜ੍ਹਾਈਆਂ ਮਿਲੀਆਂ, ਨਾ ਉਹਨਾਂ ਨੂੰ ਜ਼ਿੰਦਗੀ ਚੰਗੀ ਮਿਲੀ, ਨਾ ਉਹ ਕਿਤੇ ਚੰਗੀ ਜ਼ਿੰਦਗੀ ਜਿਉ ਸਕੇ। ਉਹ ਤਾਂ ਬੰਦੇ ਫਲੈਟਾਂ 'ਚ, ਕਮਰਿਆਂ 'ਚ, ਕੁਆਟਰਾਂ 'ਚ, ਦੋ ਦੋ ਇੱਕ ਇੱਕ ਮਰਲੇ ਦਿਆਂ 'ਚ ਉਹ ਧੱਕੇ ਖਾ ਕੇ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਆ। ਤੇ ਇਸ ਕਰਕੇ ਇਹ ਦੁੱਖ ਬਹੁਤ ਵੱਡਾ ਹੈ ਅੱਜ ਜਿਹੜਾ ਜਿਹਨੂੰ ਮੱਲਮ ਲੱਗੀ ਆ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਅੱਜ ਮੈਂ ਫੂਲਕਾ ਜੀ ਦਾ ਸੁਣ ਰਿਹਾ ਸੀ, ਜਿਹੜੇ bjp ਦੇ ਨਾਲ ਕੋਈ ਸੰਬੰਧ ਨਹੀਂਗਾ, ਪਰ ਉਹਨਾਂ ਨੇ ਕਿਹਾ ਵੀ ਜੇ ਇਹ ਕੋਰਟ ਦੁਆਰਾ ਇਹ ਫੈਸਲੇ ਇਹ ਨਾ ਪ੍ਰਧਾਨ ਮੰਤਰੀ ਜੀ ਲੈਂਦੇ ਵੀ ਐਸਆਈਟੀ ਬਣਾ ਕੇ ਇਹਨਾਂ ਦੀ ਰੀਇਨਵੈਸਟੀਗੇਸ਼ਨ ਕਰੋ ਸਾਰਿਆਂ ਦੇ ਕੇਸਾਂ 'ਚ, ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਸੀ। ਤੇ ਇਸ ਕਰਕੇ ਐਸੇ ਲੋਕਾਂ ਨੂੰ ਹੋਰ ਜਲਦੀ ਤੋਂ ਜਲਦੀ ਜਿਹੜੇ ਆ ਉਹ ਅੱਜ ਇੱਕ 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 ਮੱਤ ਹੋ ਕੇ, ਇੱਕ ਮੱਤ ਹੋ ਕੇ ਸਾਰੇ ਸਿੱਖਾਂ ਨੇ, ਪੰਜਾਬੀਆਂ ਨੇ ਇੱਕ ਆਵਾਜ਼ 'ਚ ਅੱਜ ਇਹ ਗੱਲ ਕਹਿ ਰਹੇ ਆ ਵੀ ਜੋ ਇਹ ਦੇਸ਼ ਦੇ ਕਾਨੂੰਨ ਨੇ, ਸੰਵਿਧਾਨ ਨੇ, ਜਿਹੜੀ ਇਹ ਕਿਤਾਬ ਚੱਕੀ ਫਿਰਦੇ ਹੁੰਦੇ ਆ ਨਾ ਇੰਡੀਆ ਅਲਾਇੰਸ, ਰਾਹੁਲ ਗਾਂਧੀ ਜੀ ਵੀ ਚੱਕੀ ਫਿਰਦੇ ਹੁੰਦੇ ਆ, ਉਹ ਤਾਂ ਕੱਲੀ ਕਿਤਾਬ ਆ। ਤੁਸੀਂ ਤਾਂ ਉਹ ਸੰਵਿਧਾਨ ਚੂਰ ਚੂਰ ਕੀਤਾ, ਤੁਸੀਂ ਉਸ ਸੰਵਿਧਾਨ ਨਾਲ ਖੇਡੇ ਹੋ। ਅੱਜ ਤੋਂ ਬਾਅਦ ਜਿਹੜੇ ਪੰਜਾਬ ਦੇ ਇਹਨਾਂ ਦੇ ਐਮਪੀ ਨੇ, ਐਮਐਲਏ ਨੇ, ਲੀਡਰ ਨੇ Congress ਦੇ, ਅੱਜ ਤੋਂ ਬਾਅਦ ਤੁਸੀਂ ਸੰਵਿਧਾਨ ਦੀ ਕਿਤਾਬ ਨਾ ਚੱਕਿਓ, ਉਹ ਨਕਲੀ ਆ। ਕਿਉਂਕਿ ਇਨਸਾਫ ਕਿਉਂ ਨਹੀਂ ਦਵਾ ਸਕੇ ਤੁਸੀਂ? ਤੁਹਾਡੇ ਇਹ ਸਿੱਖ ਕੁਛ ਨਹੀਂ ਲੱਗਦੇ ਸੀ। ਅਸਲੀ ਉਸ ਸੰਵਿਧਾਨ ਦੀ ਰੱਖਿਆ ਅੱਜ ਜਿਹੜੀ ਰਾਹੁਲ ਗਾਂਧੀ ਦੇ ਹੱਥ 'ਚ ਹੁੰਦੀ ਆ, ਉਹ ਤਾਂ ਨਕਲੀ ਆ। ਅਸਲੀ ਸੰਵਿਧਾਨ ਜਿਹੜਾ ਏ ਉਹ ਅੱਜ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੱਚ ਕਰਕੇ ਦਿਖਾਇਆ। ਮਿਨੋਰਿਟੀ 1% ਹੋਵੇ, 2% ਹੋਵੇ, ਪਰ ਇਨਸਾਫ ਦੇਸ਼ ਦੇ ਵਿੱਚ ਮਿਲੂਗਾ। ਚਾਹੇ 140 ਕਰੋੜ ਦਾ ਦੇਸ਼ ਆ, ਚਾਹੇ 2% ਸਿੱਖ ਆਬਾਦੀ ਹੋਵੇ, ਪਰ ਅੱਜ ਇਨਸਾਫ ਉਹ ਤਰਾਜੂ 'ਚ ਮੈਂ ਇਹ ਗੱਲ ਵੀ ਜ਼ਰੂਰ ਕਹੂੰਗਾ, ਪਹਿਲਾਂ ਉਹ ਵੀ ਮੈਂ ਗਲਤ ਸਹੀ 'ਚ ਨਹੀਂ ਰਹਿਣਾ ਚਾਹੁੰਦਾ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਇਹ ਫੈਸਲਾ ਹੋਇਆ ਵੀ ਕਾਨੂੰਨ ਜਿਹੜਾ ਅੰਨ੍ਹਾ ਸੀ, ਕਾਨੂੰਨ ਦੀ ਅੱਖਾਂ ਤੇ ਜਿਹੜੀਆਂ ਪੱਟੀਆਂ ਸੀ, ਉਹ ਪੱਟੀ ਕਾਨੂੰਨ ਤੋਂ ਅੱਖਾਂ ਤੋਂ ਜਿਹੜੀ ਲਾਹ ਕੇ ਇਹ ਵੀ ਫੈਸਲਾ ਜਿਹੜਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੈ। ਉਹੀ ਅੱਜ ਫੈਸਲਾ ਹੈ ਵੀ ਉਹ ਪੱਟੀ ਲਾਹ ਕੇ ਜਿਹੜੀ Congress ਨੇ, ਗਾਂਧੀ ਪਰਿਵਾਰ ਨੇ ਚਾੜ੍ਹੀ ਹੋਈ ਸੀ ਕਾਨੂੰਨ ਦੇ ਉੱਤੇ, ਉਹ ਪੱਟੀ ਲਾਹ ਕੇ ਪ੍ਰਧਾਨ ਮੰਤਰੀ ਨੇ ਅੱਜ ਇਨਸਾਫ ਦਿਵਾਇਆ। ਉਹਨਾਂ ਦਾ ਮੈਂ ਐਜ਼ ਏ ਇੱਕ